ਸਿੱਖ ਮਿਸਲਾਂ ਜਿਹੜਾ ਹੈ ਸਾਡਾ ਹੁਣ ਅੱਜ ਦਾ ਟੌਪਿਕ ਹੈ ਔਰ ਇਸ ਦੇ ਵਿੱਚ ਕੀ ਹੈ, ਅਸੀਂ ਮਿਸਲਾਂ ਦੇ ਬਾਰੇ ਕਿ ਮਿਸਲਾਂ ਦੀ ਉਤਪਤੀ ਕਿਵੇਂ ਹੋਈ ਔਰ ਇਹ ਕਿੰਨੀਆਂ ਸਨ, ਇਸ ਦੇ ਨੇਤਾ ਕੌਣ ਸਨ ਤੇ ਕਿਵੇਂ ਕਿਵੇਂ ਇਹਨਾਂ ਦੀਆਂ ਕਾਰਵਾਈਆਂ ਸਨ। ਓਕੇ, ਤਾਂ ਜਿਹੜੀਆਂ ਸੀ ਸਭ ਤੋਂ ਪਹਿਲਾਂ ਇਹ ਕਿ ਅਹਿਮਦ ਸ਼ਾਹ ਅਬਦਾਲੀ। ਅਹਿਮਦ ਸ਼ਾਹ ਅਬਦਾਲੀ ਕੌਣ ਸਨ? ਅਫਗਾਨ। ਠੀਕ ਹੈ, ਤਾਂ ਅਹਿਮਦ ਸ਼ਾਹ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਵਿੱਚ 1747 ਤੋਂ 1761 ਈਸਵੀ, 67 ਈਸਵੀ ਤੱਕ 8 ਹਮਲੇ ਕੀਤੇ। 8 ਹਮਲੇ ਕੀਤੇ। ਕਿਸ ਤੇ? ਪੰਜਾਬ ਤੇ। ਔਰ ਜਿਹੜਾ ਸੀਗਾ ਕੀਤੇ, ਔਰ ਆਪਣੇ 5 ਹਮਲਿਆਂ ਵਿੱਚ ਉਸਨੇ ਇੱਥੋਂ ਦੇ ਕੀ ਆ ਮੁਗਲਾਂ ਤੇ ਮਰਾਠਿਆਂ ਦੀ ਸ਼ਕਤੀ ਦਾ ਅੰਤ ਕੀਤਾ। ਠੀਕ ਹੈ, ਇਹਨਾਂ ਨੇ ਜਿਹੜੇ ਸੀ ਆਪਣੇ ਜਿਹੜੇ ਸੀ ਇਹਨਾਂ ਦੇ ਜੋ 5 ਹਮਲੇ ਸਨ, 5 ਹਮਲਿਆਂ ਵਿੱਚ ਇਹਨਾਂ ਨੇ ਕੀ ਆ 5 ਹਮਲਿਆਂ ਵਿੱਚ ਇਹਨਾਂ ਨੇ ਕਿਹਨਾਂ ਕਿਹਨਾਂ ਦਾ ਜਿਹੜਾ ਵਾ ਅੰਤ ਕੀਤਾ? ਮੁਗਲਾਂ ਤੇ ਮਰਾਠਿਆਂ ਦਾ। ਮਰਾਠਿਆਂ ਦਾ ਅੰਤ ਕੀਤਾ। ਤਾਂ ਪਹਿਲੇ 5 ਹਮਲੇ ਜਿਹੜੇ ਇਹਨਾਂ ਨੇ ਮਤਲਬ ਕਿ ਪੰਜਾਬ ਦੇ ਵਿੱਚ ਕਿੰਨੇ ਹਮਲੇ ਕੀਤੇ? 8 ਹਮਲੇ ਕਰਦੇ ਆ। ਔਰ 8 ਦੇ ਵਿੱਚ ਜਿਹੜੇ 5 ਹਮਲੇ ਸੀਗੇ, ਇਸ ਦੌਰਾਨ ਇਹਨਾਂ ਨੇ ਕਿੰਨਾ ਦਾ ਖਾਤਮਾ ਕੀਤਾ, ਕਿੰਨਾ ਦਾ ਪਤਨ ਕੀਤਾ? ਮੁਗਲ ਤੇ ਮਰਾਠਿਆਂ ਦਾ। ਠੀਕ ਹੈ, ਔਰ ਉਸ ਤੋਂ ਬਾਅਦ ਯਾਨੀ ਕਿ ਇਹਨਾਂ ਨੇ ਪਤਨ ਕਦੋਂ ਤੋਂ ਕਦੋਂ ਤੱਕ ਕੀਤਾ? 1747 ਤੋਂ ਜਿਹੜਾ ਹੈ 1761 62 ਈਸਵੀ ਤੱਕ। ਠੀਕ ਹੈ, 61 62 ਈਸਵੀ ਤੱਕ ਜਿਹੜਾ ਇਹਨਾਂ ਨੇ ਪਤਨ ਕੀਤਾ। ਔਰ ਉਸ ਤੋਂ ਬਾਅਦ ਜਿਹੜਾ ਸੀ ਇਹਨਾਂ ਨੇ ਪੰਜਾਬ ਦੇ ਸਿੱਖਾਂ ਨੂੰ ਜਿਹੜਾ ਸੀਗਾ ਕੁਚਲਣ ਦਾ, ਉਹਨਾਂ ਦੇ ਪਤਨ ਬਾਰੇ ਸੋਚਿਆ। ਠੀਕ ਹੈ, ਕਿਹਨਾਂ ਨੇ? ਅਹਿਮਦ ਸ਼ਾਹ ਅਬਦਾਲੀ ਨੇ। ਇਹਨਾਂ ਨੇ ਜਿਹੜਾ ਸੀਗਾ 1800, ਸੌਰੀ, 1762 ਈਸਵੀ ਤੋਂ ਲੈ ਕੇ 1767 ਈਸਵੀ ਤੱਕ 3 ਹਮਲੇ ਕੀਤੇ। ਕਿੱਥੇ? ਪੰਜਾਬ ਤੇ। 1762 ਤੋਂ 1767 ਈਸਵੀ ਤੱਕ ਇਹਨਾਂ ਨੇ ਪੰਜਾਬ ਤੇ ਕਿੰਨੇ ਹਮਲੇ ਕੀਤੇ? ਤਿੰਨ ਹਮਲੇ। ਪੰਜਾਬ ਤੇ ਕਿੰਨੇ ਹਮਲੇ ਕੀਤੇ? ਤਿੰਨ ਹਮਲੇ ਕੀਤੇ। ਹਮਲੇ ਕੀਤੇ। ਕਿਉਂ ਕੀਤੇ? ਕਿਉਂਕਿ ਇਸ ਜਿਹੜਾ ਸੀ ਸਿੱਖਾਂ ਦਾ ਜਿਹੜਾ ਸੀ ਪਤਨ ਕਰਨਾ ਚਾਹੁੰਦੇ ਸਨ ਇੱਥੇ, ਔਰ ਇਸ ਲਈ ਜਿਹੜਾ ਸੀਗਾ ਹੁਣ ਪਰੰਤੂ ਅਬਦਾਲੀ ਇਸ ਉਦੇਸ਼ ਵਿੱਚ ਪੂਰੀ ਤਰ੍ਹਾਂ ਜਿਹੜਾ ਸੀ ਉਹ ਸਫਲ ਨਹੀਂ ਹੋ ਪਾਉਂਦਾ, ਕਿਉਂਕਿ ਜਿਹੜਾ ਸੀਗਾ ਉਸ ਨੂੰ ਹਮੇਸ਼ਾ ਹੀ ਇੱਥੋਂ ਨਿਰਾਸ਼ ਹੋ ਕੇ ਜਾਣਾ ਪਿਆ, ਅਫਗਾਨਿਸਤਾਨ ਵਾਪਸ ਜਾਣਾ ਪੈਂਦਾ ਸੀਗਾ, ਠੀਕ ਹੈ। ਕਿਉਂਕਿ ਇਸ ਦਾ ਲਾਭ ਉਠਾ ਕੇ ਸਿੱਖਾਂ ਨੇ ਜਿਹੜੇ ਸੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਜਿਹੜੇ ਸੀ 12 ਸੁਤੰਤਰ ਰਾਜ ਜਿਹੜੇ ਸੀ ਸਥਾਪਿਤ ਕਰ ਲਏ ਸੀ। ਕਿਉਂਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਮਰਾਠਿਆਂ ਤੇ ਜਿਹੜਾ ਹੈ ਮੁਗਲਾਂ ਦੇ ਨਾਲ ਲੜ ਰਿਹਾ ਸੀ, ਤਾਂ ਉਸ ਸਮੇਂ ਕੀ ਆ, ਉਸ ਸਮੇਂ ਜਿਹੜਾ ਸੀਗਾ ਅਫਗਾਨ ਤੇ ਜਿਹੜੇ ਮੁਗਲ ਸਨ, ਉਹਨਾਂ ਨੇ ਜਿਹੜਾ ਸੀ ਸਿੱਖਾਂ ਵੱਲ ਧਿਆਨ ਨਹੀਂ ਦਿੱਤਾ, ਔਰ ਜਿਹੜੇ ਸੀ ਸਿੱਖਾਂ ਨੇ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਜਿਹੜਾ ਸੀਗਾ ਪੰਜਾਬ ਦੇ ਵਿੱਚ 12 ਮਿਸਲਾਂ ਦੀ ਜਿਹੜੀ ਆ ਉਹ ਸਥਾਪਨਾ ਕਰ ਲਈ ਸੀ। ਆਪਣੇ ਸੁਤੰਤਰ 12 ਰਾਜ ਜਿਹੜੇ ਸੀ ਉਹਨਾਂ ਨੇ ਜਿਹੜੇ ਸੀਗੇ ਸਥਾਪਿਤ ਕਰ ਲਏ ਸੀ। ਕਿੱਥੇ? ਪੰਜਾਬ ਦੇ ਵਿੱਚ। ਜਿਸ ਕਾਰਨ ਕਰਕੇ ਜਿਹੜਾ ਵਾ ਪੰਜਾਬ ਦੇ ਵਿੱਚ ਜਿਹੜਾ ਹੈ ਇਹ ਜਿਹੜੇ ਸਫਲਤਾ ਪ੍ਰਾਪਤ ਨਹੀਂ ਕਰ ਪਾਉਂਦੇ ਜਿਹੜੇ ਆ ਸਿੱਖਾਂ ਦੇ ਉੱਪਰ, ਔਰ ਇਹਨਾਂ ਨੂੰ ਹਮੇਸ਼ਾ ਹੀ ਇਹਨਾਂ ਦੇ ਹੱਥ 'ਚ ਕੀ ਲੱਗੀ? ਨਿਰਾਸ਼ਾ ਲੱਗੀ। ਔਰ ਹੁਣ ਜਿਹੜਾ ਸੀਗਾ ਸਿੱਖ ਮਿਸਲਾਂ ਦੀ ਜਿਹੜੀ ਸੀ ਉਤਪਤੀ ਹੋ ਚੁੱਕੀ ਸੀ, ਜਿਨ੍ਹਾਂ ਨੂੰ ਸਿੱਖ ਮਿਸਲਾਂ ਕਿਹਾ ਜਾਂਦਾ ਸੀ, ਤੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਠੀਕ ਹੈ, ਤੇ ਸਿੱਖਾਂ ਨੇ ਅਹਿਮਦ ਸ਼ਾਹ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਮੁਗਲਾਂ ਤੇ ਮਰਾਠਿਆਂ ਦੇ ਯੁੱਧਾਂ ਦਾ ਲਾਭ ਉਠਾ ਕੇ ਪੰਜਾਬ ਵਿੱਚ ਇਹਨਾਂ ਨੇ ਆਪਣੇ 12 ਰਾਜ, ਜਿਨ੍ਹਾਂ ਨੂੰ ਕੀ ਕਹਿੰਦੇ ਸੀ? 12 ਮਿਸਲਾਂ, ਠੀਕ ਹੈ, 12 ਰਾਜ, ਸੁਤੰਤਰ ਰਾਜ, ਠੀਕ ਹੈ, 12 ਮਿਸਲ ਯਾਨੀ ਕਿ ਸੁਤੰਤਰ ਰਾਜ, ਸੁਤੰਤਰ ਰਾਜ ਸਥਾਪਿਤ ਕਰ ਲਏ।
ਔਰ ਆਪਣੇ ਆਪ ਨੂੰ ਸੰਗਠਿਤ ਕੀਤਾ ਇਹਨਾਂ ਨੇ, ਠੀਕ ਹੈ, ਕਿ ਆਪਣੇ ਆਪ ਨੂੰ ਕੀ ਕੀਤਾ? ਸੰਗਠਿਤ ਕੀਤਾ ਇਹਨਾਂ ਨੇ। ਔਰ ਉਹਨਾਂ ਨੇ ਜਿਹੜਾ ਸੀ ਰਾਜ ਜਿਹੜਾ ਸੀ 1767 ਤੋਂ ਲੈ ਕੇ ਜਿਹੜਾ ਸੀ 1799 ਈਸਵੀ ਤੱਕ ਮੌਜੂਦ ਰਿਹਾ, ਠੀਕ ਹੈ। ਤੇ ਇਹਨਾਂ ਮਿਸਲਾਂ ਦਾ ਰਾਜ ਕਦੋਂ ਤੋਂ? 1767 ਤੋਂ 1799 ਈਸਵੀ ਤੱਕ ਇਹਨਾਂ ਦਾ ਜਿਹੜਾ ਰਾਜ ਹੈ ਉਹ ਕੀ ਹੈ? ਮੌਜੂਦ ਰਹਿੰਦਾ ਹੈ। 1767 ਤੋਂ 1799 ਈਸਵੀ ਤੱਕ ਜਿਹੜਾ ਇਹ ਰਾਜ ਜਿਹੜਾ ਇਹਨਾਂ ਦਾ, ਯਾਨੀ ਕਿ 12 ਮਿਸਲਾਂ ਦਾ ਰਾਜ ਜਿਹੜਾ ਸਥਾਪਿਤ ਰਹਿੰਦਾ ਹੈ। ਔਰ ਉਸ ਤੋਂ ਬਾਅਦ ਤੱਕ ਮਿਸਲਾਂ ਦਾ ਰਾਜ ਰਿਹਾ। ਸਥਾਪਿਤ ਰਿਹਾ। ਔਰ ਉਸ ਤੋਂ ਬਾਅਦ 1799 ਈਸਵੀ ਦੇ ਵਿੱਚ, 1799 ਈਸਵੀ ਦੇ ਵਿੱਚ ਕੀ ਹੁੰਦਾ ਹੈ? ਤਾਂ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਤੋਂ ਬਾਅਦ ਇੱਕ ਮਿਸਲਾਂ ਨੂੰ ਜਿਹੜਾ ਹੈ ਉਹ ਜਿੱਤ ਲੈਂਦੇ ਨੇ। ਔਰ ਫਿਰ ਉਹਨਾਂ ਨੇ ਜਿਹੜਾ ਸੀਗਾ ਇਹਨਾਂ ਮਿਸਲਾਂ ਵਿੱਚੋਂ ਜ਼ਿਆਦਾਤਰ ਜਿੱਤ ਕੇ ਜਿਹੜਾ ਪੰਜਾਬ ਵਿੱਚ ਪਹਿਲੇ ਮਹਾਨ ਸਿੱਖ ਸਾਮਰਾਜ ਦੀ ਜਿਹੜੀ ਆ ਸਥਾਪਨਾ ਕੀਤੀ 1799 ਈਸਵੀ। ਦੇਖੋ, 12 ਮਿਸਲਾਂ ਸਨ, ਠੀਕ ਹੈ, ਔਰ 12 ਮਿਸਲਾਂ ਦੇ ਵਿੱਚੋਂ ਇੱਕ ਮਿਸਲ ਸੀ ਸ਼ੁਕਰਚੱਕੀਆ ਮਿਸਲ, ਜਿਸ ਦੇ ਨੇਤਾ, ਯਾਨੀ ਕਿ ਜੇਕਰ ਅਸੀਂ ਗੱਲ ਕਰੀਏ ਤਾਂ ਨੌਧ ਸਿੰਘ ਨੇ ਜਿਹੜੀ ਸੀ ਇਸ ਦੀ ਸਥਾਪਨਾ ਕੀਤੀ ਸੀ ਇਸ ਮਿਸਲ ਦੀ, ਇਸ ਮਿਸਲ ਦੇ ਨੇਤਾ ਸਨ। ਉਸ ਤੋਂ ਬਾਅਦ ਜਿਹੜਾ ਹੈ ਅੱਗੇ ਤੋਂ ਅੱਗੇ ਚੱਲਦੇ ਰਹੇ ਔਰ ਚੜਤ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਸਨ, ਉਸ ਤੋਂ ਬਾਅਦ ਜਿਹੜੇ ਆ ਮਹਾ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ, ਔਰ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ। ਮਤਲਬ ਕਿ ਇਹ ਮਿਸਲ ਜਿਹੜੀ ਹੈ ਚੱਲਦੀ ਆ ਰਹੀ ਹੈ, ਦਲ ਖਾਲਸਾ ਤੋਂ ਚੱਲਦੀ ਆ ਰਹੀ ਹੈ। ਲੇਕਿਨ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਸੀਗਾ ਇਹਨਾਂ 12 ਮਿਸਲਾਂ ਨੂੰ ਕੀ ਕੀਤਾ? ਜਿੱਤ ਲਿਆ ਔਰ ਜਿਹੜਾ ਇਕੱਠਾ ਕੀਤਾ ਔਰ ਸਿੱਖ ਰਾਜ ਦੀ ਜਿਹੜੀ ਆ ਸਥਾਪਨਾ ਕੀਤੀ। ਕਦੋਂ? 1799 ਈਸਵੀ ਦੇ ਵਿੱਚ। ਔਰ ਉਦੋਂ ਤੱਕ, ਯਾਨੀ ਕਿ ਅਹਿਮਦ ਸ਼ਾਹ ਅਬਦਾਲੀ ਨੇ ਕਦੋਂ ਤੱਕ 8 ਹਮਲੇ ਕੀਤੇ ਪੰਜਾਬ ਦੇ ਉੱਪਰ, ਭਾਰਤ ਦੇ ਉੱਪਰ, ਠੀਕ ਹੈ। ਔਰ 1762 ਤੋਂ ਲੈ ਕੇ 67 ਤੱਕ ਜਿਹੜਾ ਉਹਨਾਂ ਨੇ ਸਿਰਫ ਪੰਜਾਬ ਦੇ ਵਿੱਚ 3 ਹਮਲੇ ਕਰਦੇ ਆ ਔਰ ਸਿੱਖਾਂ ਦੇ ਖਾਤਮੇ ਲਈ, ਪਰ ਉਹ ਅਸਫਲ ਰਹਿੰਦੇ ਇਸ ਚੀਜ਼ ਦੇ ਵਿੱਚ ਕਿ ਸਿੱਖਾਂ ਨੂੰ ਖਤਮ ਨਹੀਂ ਕਰ ਪਾਉਂਦੇ। ਓਕੇ, ਤਾਂ ਆਪਣੇ 12 ਰਾਜ ਸਥਾਪਿਤ ਕਰ ਲੈਂਦੇ, 12 ਮਿਸਲਾਂ ਦਾ ਰਾਜ ਹੁੰਦਾ। ਜੋ ਮਿਸਲਾਂ ਰਾਜ ਕਰਦੀਆਂ ਨੇ ਉਹ ਕਦੋਂ ਤੋਂ ਕਦੋਂ ਤੱਕ ਕਰਦੀਆਂ ਨੇ? 1767 ਤੋਂ ਲੈ ਕੇ, ਯਾਨੀ ਕਿ ਅਹਿਮਦ ਸ਼ਾਹ ਅਬਦਾਲੀ ਜਦੋਂ ਲਾਸਟ ਹਮਲਾ ਆਪਣਾ ਕਰਦਾ ਹੈ, ਉਸ ਤੋਂ ਬਾਅਦ ਜਿਹੜਾ ਸਿੱਖ ਮਿਸਲਾਂ ਨੇ ਜਿਹੜਾ 1767 ਤੋਂ ਲੈ ਕੇ 1799 ਈਸਵੀ ਤੱਕ ਜਿਹੜਾ ਰਾਜ ਕੀਤਾ। ਔਰ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਦੇ ਵਿੱਚ ਸਿੱਖ ਸਾਮਰਾਜ ਦੀ ਜਿਹੜੀ ਆ, ਸਿੱਖ ਯਾਨੀ ਕਿ ਸਿੱਖ ਸਾਮਰਾਜ ਦੀ ਜਿਹੜੀ ਆ ਸਥਾਪਨਾ ਕੀਤੀ।
ਮਹਾਨ ਸਿੱਖ ਖਾਲਸਾ ਸਾਮਰਾਜ ਦੀ ਸਥਾਪਨਾ ਕਿਹਨਾਂ ਨੇ ਕੀਤੀ? ਮਹਾਰਾਜਾ ਰਣਜੀਤ ਸਿੰਘ ਨੇ। ਮਹਾਰਾਜਾ ਰਣਜੀਤ ਸਿੰਘ ਨੇ ਕੀਤੀ। ਓਕੇ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀ ਹੈ ਇਹ ਸਥਾਪਨਾ ਕੀਤੀ 1799 ਈਸਵੀ ਦੇ ਵਿੱਚ ਪੰਜਾਬ ਵਿੱਚ। ਕਲੀਅਰ?